ਹਾਂਜੀ ਦੋਸਤੋ, ਇੰਸਟਾਗ੍ਰਾਮਰ ਤੇ youtuber ਮਸ਼ਹੂਰ deep matharu ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੰਬੇ ਸਮੇਂ ਤੋਂ ਜੋ ਕਿ ਹੈ ਉਸ ਦੀ ਵਾਈਫ sandeep ਕੌਰ ਨਾਲ ਜੋ ਕਿ ਉਸ ਦੀ ਲੜਾਈ ਚੱਲ ਰਹੀ ਹੈ। ਜਿਵੇਂ ਕਿ ਦੋਸਤੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਕਿ ਲੋਕਾਂ ਵੱਲੋਂ ਦੋਨਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਦੋਨਾਂ ਦਾ ਡਿਵੋਰਸ ਹੋਣ ਵਾਲਾ ਹੈ। ਦੋਸਤੋ, ਉਸ ਨੂੰ ਲੈ ਕੇ ਚੱਲਦੇ ਹਾਂ, deep matharu ਦੀ ਘਰਵਾਲੀ sandeep ਕੌਰ ਦਾ ਜੋ ਕਿ ਭਰਾ ਵੱਲੋਂ ਹੁਣ ਚੁੱਪੀ ਤੋੜੀ ਗਈ ਹੈ। ਉਸ ਵੱਲੋਂ ਦੱਸਿਆ ਗਿਆ ਹੈ ਕਿ deep matharu ਜੋ ਕਿ ਹੁਣ ਇਹ ਕੁੜੀਆਂ ਦੇ ਨਾਲ ਚੈਟਾਂ ਕਰਦਾ ਫੜਿਆ ਗਿਆ ਸੀ, ਉਸੇ ਨੂੰ ਲੈ ਕੇ ਚੱਲਦਿਆਂ sandeep ਉਸ ਉੱਪਰ ਸ਼ੱਕ ਕਰਦੀ ਸੀ, ਜਿਸ ਨੂੰ ਲੈ ਕੇ ਚੱਲਦਿਆਂ sandeep ਜੋ ਕਿ ਹੈ ਇਸ ਨੂੰ ਛੱਡ ਕੇ ਆਪਣੇ ਪੇਕੇ ਘਰ ਆ ਚੁੱਕੀ ਹੈ ਕਿ ਨਿੱਕੀਆਂ ਨਿੱਕੀਆਂ ਮਿਸਅੰਡਰਸਟੈਂਡਿੰਗ ਕਾਰਨ ਜੋ ਕਿ ਦੋਨਾਂ ਦੇ ਵਿੱਚ ਵਿਵਾਦ ਘਿਰ ਚੁੱਕਿਆ ਹੈ। ਕਿ ਦੋਸਤੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੇ ਭਰਾ ਵੱਲੋਂ ਕਿਹਾ ਗਿਆ ਹੈ ਕਿ ਕੁਝ ਹੋਰ ਸਮਾਂ ਅਸੀਂ ਇਸ ਨੂੰ ਦੇਖਦੇ ਹਾਂ, ਜੇਕਰ ਸੁਧਰ ਗਿਆ ਤਾਂ ਠੀਕ ਹੈ। ਬਾਕੀ ਦੋਸਤੋ ਤੁਹਾਨੂੰ ਦੱਸ ਦਿੰਦੇ ਹਾਂ ਕਿ sandeep ਵੱਲੋਂ ਜੋ ਕਿ ਹੁਣ deep matharu ਦੇ ਨਾਲ ਨਹੀਂ ਰਿਹਾ ਜਾ ਰਿਹਾ। ਕਿ ਦੋਸਤੋ ਤੁਸੀਂ ਹੁਣ deep matharu ਬਾਰੇ ਕੀ ਕਹਿਣਾ ਚਾਹੋਗੇ, ਜੋ ਕਿ ਇਹ ਗਲਤ ਹਰਕਤਾਂ ਕਰ ਰਿਹਾ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।